ਪਿੰਡ ਲਖਮੀਰ ਕੇ ਹਿਠਾੜ ਦੇ ਵਾਸੀਆਂ ਨੇ ਸੁੱਖਦੇਵ ਸਿੰਘ ਸੋਢੀ ਨੂੰ ਐਲਾਨਿਆ ਸਰਪੰਚ। ਪੰਚਾਇਤੀ ਚੋਣਾਂ ਦਾ ਰਸਮੀ ਤੌਰ ਤੇ ਐਲਾਨ ਭਾਵੇਂ ਅਜੇ ਨਹੀਂ ਹੋਇਆ ਹੈ, ਪਰ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਆਪਣੇ ਤੌਰ ਤੇ ਸਰਬਸੰਮਤੀ ਨਾਲ ਸਰਪੰਚੀ ਦੀਆਂ ਅਗਾਊਂ ਨੁਮਾਇੰਦਗੀਆਂ ਚੁਣਨ ਦਾ ਬਿਗਲ ਵਜਾ ਦਿੱਤਾ ਹੈ। ਬਲਾਕ ਮਮਦੋਟ ਦੇ ਨਜ਼ਦੀਕੀ ਪਿੰਡ ਲਖਮੀਰ ਕੇ ਹਿਠਾੜ ਵਿਖੇ ਪਿੰਡ ਵਾਸੀਆਂ ਨੇ ਗੁਰੂ ਘਰ ਬੈਠ ਕੇ ਸੁੱਖਦੇਵ ਸਿੰਘ ਸੋਢੀ ਨੂੰ ਅੱਜ ਆਪਣਾ ਅਗਾਊਂ ਸਰਪੰਚ ਐਲਾਨ ਦਿੱਤਾ ਹੈ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਐਲਾਨੇ ਗਏ ਸਰਪੰਚ ਸੁੱਖਦੇਵ ਸਿੰਘ ਸੋਢੀ ਨੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜੋ ਉਸ ਨੂੰ ਪਿੰਡ ਵਾਸੀਆਂ ਨੇ ਮਾਣ ਸਨਮਾਨ ਦਿੱਤਾ ਹੈ, ਉਹਨਾਂ ਕਿਹਾ ਕਿ ਕਿਸੇ ਨੂੰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ ਅਤੇ ਪਿੰਡ ਦੀ ਤਰੱਕੀ ਤੇ ਭਾਈਚਾਰਕ ਸਾਂਝ ਲਈ ਹਰ ਵੇਲੇ ਯਤਨਸ਼ੀਲ ਰਹਿਣਗੇ।
ਲੈ ਬਾਬਾ, ਵਧਾਈਆਂ ਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਮਤਾ ਸਾਡੇ ਸਾਰੇ ਪਿੰਡ ਲਖਮੀਰ ਕੇ ਹਿਠਾੜ ਦੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਜੀ। ਇਹਨਾਂ ਸਾਰੇ ਘਰਾਂ ਨੇ, ਸਾਰੇ ਪਰਿਵਾਰਾਂ ਨੇ, ਬੀਬੀਆਂ, ਬੱਚਿਆਂ ਨੇ, ਸਾਰਿਆਂ ਰਲ ਮਿਲ ਕੇ ਸਾਨੂੰ ਸ਼ਾਨ ਬਖਸ਼ੀ ਹੈ ਤੇ ਇਹਦੇ ਵਿੱਚ ਅਸੀਂ ਆਪਦਾ ਨਗਰ ਦੀ ਸੇਵਾ ਕਰਾਂਗੇ ਜੀ। ਸਾਰੇ ਨਗਰ ਦੀ ਅਸੀਂ ਇੱਕ ਅੱਖ ਨਾਲ ਸਾਰਿਆਂ ਨੂੰ ਵੇਖਾਂਗੇ ਤੇ ਕਿਸੇ ਨਾਲ ਈਰਖਾਬਾਜ਼ੀ ਨਹੀਂ ਕਰਾਂਗੇ ਜੀ। ਇਹਦੇ ਫਾਇਦਾ ਤੁਹਾਨੂੰ ਦੱਸਿਆ ਜੀ ਅੱਗੇ ਵੀ, ਜਿਹੜੇ ਜੀ ਆਪਣਾ ਕਲੇਸ਼ ਨਹੀਂ ਹੋਣਗੇ ਪਿੰਡਾਂ 'ਚ, ਆਪਸ 'ਚ ਭਾਈਚਾਰਾ ਵਧਿਆ ਰਹੇਗਾ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰਾਈਆਂ ਜਾਣ ਤੇ ਈਰਖਾ ਤੋਂ ਬਚਿਆ ਜਾਏ ਜੀ।
ਅਸੀਂ ਪਿੰਡ ਲਖਮੀਰ ਕੇ ਹਿਠਾੜ ਸੁੱਖਦੇਵ ਸਿੰਘ ਸੋਢੀ ਨੂੰ ਸਰਪੰਚ ਬਣਾਇਆ ਸਰਬਸੰਮਤੀ ਦੇ ਨਾਲ। ਉਹਦੇ ਵਿੱਚ ਇਹ ਫਾਇਦਾ ਹੈ ਵੀ ਪਿੰਡਾਂ 'ਚ ਜਿਹੜੇ ਨਸ਼ੇ ਪੱਤੇ ਚੱਲਦੇ ਨੇ, ਦੋ ਦੋ ਮਹੀਨੇ ਪਹਿਲਾਂ ਸ਼ਰਾਬਾਂ ਪਿਆਈਆਂ ਜਾਂਦੀਆਂ ਜਾਂ ਹੋਰ ਨਸ਼ੇ ਖਵਾਏ ਜਾਂਦੇ ਨੇ, ਉਹ ਹੁਣ ਬੰਦ ਹੋ ਜਾਣਗੇ। ਸਰਬਸੰਮਤੀ ਨਾਲ ਸਾਰੇ ਪਿੰਡਾਂ ਦੇ ਵਿੱਚ ਅਸੀਂ ਕਹਿੰਦੇ ਪੰਚਾਇਤਾਂ ਬਣਨ। ਆਉਣ ਵਾਲੇ ਟਾਈਮ 'ਚ ਸਾਰਿਆਂ ਦਾ ਭਲਾ ਇਹਦੇ ਵਿੱਚ। ਅਪੀਲ ਅਸੀਂ ਇਹੀ ਕਰਦੇ ਹਾਂ ਵੀ ਸਰਬਸੰਮਤੀ ਨਾਲ ਪੰਚਾਇਤਾਂ ਬਣਦੀਆਂ ਰਹਿਣ, ਪਿੰਡਾਂ 'ਚ ਨਸ਼ੇ ਪੱਤੇ ਬੰਦ ਹੋਣ, ਵਿਕਾਸ ਹੋਵੇ ਆਪਦੀ ਭਾਈਚਾਰੇ ਨਾਲ, ਆਪ 'ਚ ਜਿਹੜੇ ਧੜੇਬਾਜ਼ੀ ਉਹ ਖਤਮ ਹੋ ਜਾਣਗੀਆਂ।
ਹੁਣ ਜੀ ਜਿਵੇਂ ਅੱਜ ਮੰਨ ਲਓ ਸਰਪੰਚ ਹੋ ਗਿਆ ਤੇ ਸਰਕਾਰਾਂ ਨੂੰ ਚਾਹੀਦਾ ਵੀ ਇਹ ਕੰਮ ਤੇ ਮੰਨ ਲਓ ਸਾਰਿਆਂ ਨੂੰ ਅੱਗੇ ਵਾਸਤੇ ਇਵੇਂ ਪੰਚਾਇਤਾਂ ਬਣਦੀਆਂ ਰਹਿਣ। ਹੋਰ ਸਭ ਵਧੀਆ। ਅੱਗੇ ਪਿੰਡ 'ਚ ਕਈ ਝਗੜੇ ਹੋ ਜਾਂਦੇ, ਲੜਾਈਆਂ ਹੁੰਦੀਆਂ, ਹੁਣ ਸਾਰੇ ਇੱਕੋ ਹੋ ਗਏ ਸਾਰੇ। ਕਿਸੇ ਨਾਲ ਸਾਡਾ ਕੋਈ ਮੰਨ ਲਓ ਫਲਾਣੇ ਨੇ ਮੈਨੂੰ ਫਲਾਣੇ ਨਹੀਂ ਪਾਈ, ਮੈਨੂੰ ਢਿੰਗੜੇ ਨਹੀਂ ਪਾਈ। ਹੁਣ ਵਧੀਆ ਕੰਮ ਹੋ ਗਿਆ ਸਭ।
ਅੱਜ ਕਿੰਨੀ ਕੁ ਸੰਗਤ ਜੁੜੀ?
ਸੰਗਤ ਤੇ ਸਾਰਾ ਨਗਰ ਸਾਡਾ ਜੁੜਿਆ ਜੀ ਸਾਰਾ, ਸਾਰੇ ਮਾਈ ਭਾਈ ਬੱਚੇ ਸਭ ਇਕੱਠੇ ਹੋਏ ਆ।
ਕੀ ਫੈਸਲਾ ਲਿਆ?
ਪਹਿਲੇ ਬਹੁਤ ਵਧੀਆ ਜੀ, ਅੱਗੇ ਤੋਂ ਮੰਨ ਲਓ ਇਵੇਂ ਹੋਣਾ ਚਾਹੀਦਾ।
ਫੈਸਲਾ ਕੀ ਲਿਆ ਅੱਜ?
ਸਰਪੰਚ ਸਾਹਿਬ ਸਾਡੀ ਬਣਾਇਆ ਸੁਖਦੇਵ ਸਿੰਘ ਸਰਪੰਚ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਅੱਜ ਦਾ ਜਿਹੜਾ ਦਿਨ ਹੈ ਜੀ, ਬਹੁਤ ਸ਼ੁਭ ਦਿਨ ਹੈ। ਇਸ ਨਗਰ ਦੇ ਵਿੱਚ ਸਰਬਸੰਮਤੀ ਨਾਲ ਸੁਖਦੇਵ ਸਿੰਘ ਸੋਢੀ ਸਾਹਿਬ ਨੂੰ ਸਾਰੀਆਂ ਸੰਗਤਾਂ ਨੇ ਸਰਪੰਚ ਚੁਣਿਆ ਹੈ। ਆਉਣ ਵਾਲੇ ਸਮੇਂ 'ਚ ਨਗਰ ਦਾ ਵਿਕਾਸ ਵੀ ਚੰਗਾ ਹੋਵੇਗਾ, ਨਸ਼ਿਆਂ ਤੋਂ ਵੀ ਨੌਜਵਾਨ ਪੀੜ੍ਹੀ ਬਚੇਗੀ, ਲੜਾਈਆਂ ਝਗੜਿਆਂ ਤੋਂ ਸੰਗਤ ਮੁਕਤ ਹੋ ਜਾਏਗੀ। ਇਹੋ ਹੀ ਅਸੀਂ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਵਿੱਚ। ਇਹ ਸਾਡੀ ਸਰਕਾਰ ਜਿਹੜੀ ਪੰਜਾਬ ਦੀ ਏ, ਇਸ ਤਰ੍ਹਾਂ ਨਗਰਾਂ 'ਚ ਸਹਿਮਤ ਸੰਮਤੀ ਹੁੰਦੀ ਰਹੇ ਤੇ ਸਾਡਾ ਪੰਜਾਬ ਅੱਗੇ ਤਰੱਕੀਆਂ ਕਰ ਸਕਦਾ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਹਾਂ, ਬੜੇ ਪ੍ਰੇਮ ਪਿਆਰ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਪਿੰਡ ਦਾ ਵਿਕਾਸ ਚੰਗਾ ਕਰਕੇ ਤੇ ਚੰਗੇ ਖਿਆਲਾਂ ਨਾਲ ਆਪਾਂ ਚੱਲੀਏ ਤੇ ਨਸ਼ਿਆਂ ਤੋਂ ਮੁਕਤ ਹੋਈਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।